ਤੇ ਅੱਜ ਜਲੰਧਰ ਰੂਰਲ ਪੁਲਿਸ ਨੂੰ ਬੜੀ ਅੱਛੀ ਸਫਲਤਾ ਮਿਲੀ ਹੈਗੀ ਹੈ। ਅਹ ਜਦੋਂ ਸੱਤ ਮੈਂਬਰ ਅਸੀਂ ਇੱਕ ਨੋਟੋਰੀਅਸ ਗੈਂਗ ਦੇ ਅਰੈਸਟ ਕੀਤੇ ਆ। ਸਾਡਾ ਇੱਕ ਆਪਰੇਸ਼ਨ ਜਿਹੜਾ ਮੈਡਮ ਐਸਪੀ ਇਨਵੈਸਟੀਗੇਸ਼ਨ ਜਸਰੂਪ ਬਾਠ, ਡੀਐਸਪੀ ਡੀ ਔਰ ਸੀਆਈਏ ਐਸਐਚਓ ਸਿਟੀ ਨਕੋਦਰ, ਇਹਨਾਂ ਨੇ ਇਹਨੂੰ ਅੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ, and Jasroop is leading from the front. ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ। ਅਹ ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅਹ, ਅੰਕੁਸ਼ ਪਾਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ, ਉਹ ਆਪਰੇਟ ਕਰ ਰਿਹਾ ਸੀਗਾ। ਔਰ ਇਹਦੇ ਜਿਹੜੇ ਆਲਰੇਡੀ ਸਬੰਧ ਹੈਗੇ ਆ ਬੜੇ ਨੋਟੋਰੀਅਸ ਗੈਂਗਸਟਰ, ਜਿਹੜੇ ਕਈ ਬਾਹਰ ਵੀ ਬੈਠੇ ਹੈਗੇ ਆ, ਗੋਲਡੀ ਬਰਾੜ, ਵਿਕਰਮ ਬਰਾੜ, ਉਹ ਜੇਲ੍ਹ 'ਚ ਹੈਗਾ, ਰਵੀ ਬਲਾਚੌਰੀਆ, ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੌਜਿਸਟਿਕ ਸਪੋਰਟ ਦਿੰਦਾ ਰਿਹਾ ਪਹਿਲਾਂ ਵੀ। ਕਦੀ ਉਹਨਾਂ ਦੇ ਵੈਪਨ ਸੰਭਾਲਦਾ ਸੀ, ਕਦੀ ਉਹਨਾਂ ਦੇ ਕਹੇ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ। ਹੁਣ ਇਸ ਬੰਦੇ ਨੇ ਜਦੋਂ ਉਹ ਜੇਲ੍ਹ 'ਚ ਚਲੇ ਗਏ, ਪੁਲਿਸ ਦਾ ਗ੍ਰਿਪ ਟਾਈਟ ਹੋ ਗਿਆ ਉਹਨਾਂ ਦੇ ਉੱਪਰ, ਤੇ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਆ, ਉਹ ਤੂੰ ਪਲਾਨ ਕਰ। ਇਹਨੇ ਆਪਣੇ ਨਾਲ ਚਾਰ ਪੰਜ ਬੰਦੇ ਹੋਰ ਮਿਲਾ ਲਏ, ਨਵੇਂ ਮੁੰਡੇ, ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ, ਉਹ ਬੜਾ ਖਤਰਨਾਕ ਸੀਗਾ। ਦੋ ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਵਲਰੀ 'ਚ ਪਲਾਨ ਕਰ ਰਹੇ ਸੀਗੇ ਔਰ ਦੋ ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ, ਇੱਕ ਨਕੋਦਰ ਔਰ ਇੱਕ ਮਹਿਤਪੁਰ ਦੇ ਵਿੱਚ। ਚਾਰ ਟਾਰਗੇਟ ਸੀਗੇ ਇਹਨਾਂ ਨੂੰ ਮਿਲੇ ਹੋਏ, ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ, ਜਿਹੜੇ ਅਸ- ਅਸੀਂ ਰਿਕਵਰ ਕੀਤੇ ਹੈਗੇ ਆ, ਜਿਨ੍ਹਾਂ 'ਚ ਦੋ ਤੀਹ ਬੋਰ ਦੇ ਪਿਸਟਲਸ ਹੈਗੇ ਆ, ਇੱਕ ਬੱਤੀ ਬੋਰ ਦਾ ਪਿਸਟਲ ਹੈਗਾ ਔਰ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਰਿਵਾਲਵਰ ਹੈਗਾ। ਅਹ ਇਹਨਾਂ ਨੇ ਕੱਲ ਪੰਜ ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ। ਦੋ ਬੰਦੇ ਜਦੋਂ ਇੱਕ ਕਾਰ ਆਈ ਹੈ ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਹੈ, ਜਿਹਦੇ ਵਿੱਚੋਂ ਇਹਨਾਂ ਨੇ ਬੰਦੇ ਅਰੈਸਟ ਕੀਤੇ। ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ, ਉਹ ਵੀ ਅਰੈਸਟ ਕਰ ਲਿਆ। Now I am naming all the seven persons. Ankush Sabharwal alias ਭਾਈਆ ਜਿਹੜਾ ਹੈਗਾ, ਉਹ ਇਹਦਾ ਕਿੰਗਪਿਨ ਹੈਗਾ, ਅਹ ਨਕੋਦਰ ਦਾ ਰਹਿਣ ਵਾਲਾ ਹੈਗਾ। Next is Pankaj Sabharwal alias Panku, ਇਹ ਵੀ ਰਿਸ਼ੀ ਨਗਰ ਨਕੋਦਰ ਦਾ ਰਹਿਣ ਵਾਲਾ ਹੈਗਾ। Next is Vishal Sabharwal alias Banthu, ਇਹ ਵੀ ਨਕੋਦਰ ਦਾ ਰਹਿਣ ਵਾਲਾ। Next is Harmanpreet Singh alias Harman, ਇਹ ਨਕੋਦਰ ਦਾ ਰਹਿਣ ਵਾਲਾ। ਜਸਕਰਨ ਸਿੰਘ ਪੁਰੇਵਾਲ, ਇਹਨੂੰ ਜੱਸਾ ਜੱਸਾ ਵੀ ਕਹਿੰਦੇ ਹੈਗੇ ਆ, ਇਹ ਵੀ ਨਕੋਦਰ ਦਾ ਰਹਿਣ ਵਾਲਾ। ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ, ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ, ਅਹ ਜਿਹਦਾ ਨਾਮ ਹੈਗਾ ਆਰੀਅਨ ਸਿੰਘ। ਅਹ ਆਰੀਅਨ ਸਿੰਘ ਜੀ।
ਇਹ ਸਦਰ ਨਕੋਦਰ ਦੇ ਵਿੱਚ ਪੋਸਟਡ ਸੀਗਾ, ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਵਿੱਚ, ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ। ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਆ, ਇੰਟਰੋਗੇਸ਼ਨ ਹੈਗੀ ਆ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੌਜਿਸਟਿਕ ਪਾਰਟ ਹੈਗਾ, ਵੀ ਕਿਸੇ ਬੰਦੇ ਨੂੰ ਇੱਧਰ ਉੱਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਆ ਵੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਉਹ ਇਹਨਾਂ ਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ। ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਜਿਹੜਾ ਕਾਰ ਜਿਹੜੀ ਜਿਹੜਾ ਅਹ, ਬੰਦੇ ਦੀ ਸੀਗੀ, ਉਹਨੂੰ ਵੀ ਅਰੈਸਟ ਕੀਤਾ ਗਿਆ ਔਰ ਜਿਹੜੇ ਹੱਲੇ ਦੋ ਤਿੰਨ ਬੰਦੇ ਹੋਰ ਸਾਡੇ ਟ- ਇਸ ਮੋਡਿਊਲ ਦੇ ਪਾਰਟ ਨੇ, ਉਹ ਹੱਲੇ ਅਰੈਸਟ ਕਰਨ ਵਾਲੇ ਨੇ। ਟੀਮਸ ਜਿਹੜੀਆਂ ਆਲਰੇਡੀ ਉਹਨਾਂ ਦਾ ਪਿੱਛਾ ਕਰ ਰਹੀਆਂ ਔਰ ਵੀ ਆਰ ਹੋਪਫੁਲ ਅਸੀਂ ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਉਹਨਾਂ ਦੇ ਵਿੱਚ ਇੱਕ ਕਰਨ ਸੱਭਰਵਾਲ ਹੈਗਾ ਅਹ ਜਿਹੜਾ ਨਹੀਂ ਫੜ ਹੋਇਆ, ਇੱਕ ਦਲਬੀਰ ਏਲੀਅਸ ਭੋਲਾ ਹੈਗਾ, ਇਹਨੂੰ ਏਲੀਅਸ ਲੰਗੜਾ ਵੀ ਕਹਿੰਦੇ ਆ, ਇਹ ਵੀ ਹਲੇ ਤੱਕ ਫਰਾਰ ਹੈਗਾ। ਇੱਕ ਦਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਵੀ ਹਲੇ ਤੱਕ ਅਰੈਸਟ ਨਹੀਂ ਹੋਇਆ।
ਕਹਿਣ ਦੇ ਉੱਤੇ ਇਹਨਾਂ ਨੂੰ ਮਰਡਰ ਕਰਨ ਆਏ ਸੀਗੇ ਜਾਂ ਇਹਨਾਂ ਦਾ ਆਪਣਾ ਕੋਈ ਪਰਸਨਲ ਗੈਂਗ ਵਾਰ ਇਹਨਾਂ ਦੀ?
ਨਹੀਂ, ਉਹਨਾਂ ਉਹਨਾਂ ਦੇ ਸਾਰੇ ਜਿਹੜੇ ਪਿੱਛੇ ਆਪਰੇਟਰਸ ਨੇ ਇਹਨਾਂ ਦੇ, ਉਹਨਾਂ ਦੇ ਉਹ ਆਪਰੇਟ ਕਰ ਰਹੇ ਸੀ, ਅੱਗੇ ਕੰਮ ਕਰ ਰਹੇ ਸੀ। They are foot soldier of those persons.
Clear ਕਰਨਾ ਅ, ਅਸੀਂ ਚਾਹੁੰਦੇ ਹਾਂ ਕਿ ਡੇਢ ਮਹੀਨੇ ਤੋਂ ਆਰਐਨ ਸਿੰਘ ਜਿਹੜਾ ਕਿ ਡਿਊਟੀ ਤੇ ਨਹੀਂ ਸੀ, ਕਦੋਂ ਤੋਂ ਸਰ ਇਹ ਪੰਜਾਬ ਪੁਲਿਸ ਦੀ ਨੌਕਰੀ 'ਚ ਹੈ ਤੇ ਇੱਕ ਕੋਈ ਤੁਹਾਨੂੰ ਟਿਪ ਆਫ ਕਿਸ ਤਰੀਕੇ ਨਾਲ ਗੈਂਗਸਟਰ ਤੋਂ ਅੱਗੇ ਪਤਾ
ਜੀ। ਕਿੰਨਾ ਕਦੋਂ ਦਾ ਇਹ ਭਰਤੀ ਹੋਇਆ ਜੀ? ਹਾਂਜੀ, ਵੀਹ ਸੌ ਵੀਹ ਦਾ ਇਹ ਕਨਸਟੇਬਲ ਭਰਤੀ ਹੈਗਾ।
ਕਿ ਨਵੀਂ ਤਾਜ਼ੀ ਭਰਤੀ ਹੈ?
ਹਾਂਜੀ ਹਾਂਜੀ, ਮਤਲਬ ਕਿ ਮੇਰਾ ਖਿਆਲ ਚਾਰ ਸਾਲ ਹੀ ਹੋਏ ਆ ਔਰ ਇਹ ਅਹ, ਇਸ ਮਾੜੇ ਕੰਮ 'ਚ ਪੈ ਗਿਆ। ਬਟ ਦੇਖੋ, ਗੱਲ ਇਹ ਹੈ ਵੀ ਸਾਰਾ ਗੈਂਗ ਆਲਮੋਸਟ ਨਕੋਦਰ ਦਾ ਹੈ, ਸਿਟੀ ਨਕੋਦਰ ਦਾ, ਔਰ ਇਹ ਸਦਰ ਨਕੋਦਰ ਦੇ ਵਿੱਚ ਹੀ ਡਿਊਟੀ ਕਰ ਰਿਹਾ ਸੀਗਾ।
ਇਹ ਔਨ ਡਿਊਟੀ ਸਾਰਿਆਂ ਨੂੰ ਇਹ,
ਨਹੀਂ,
ਡਿਊਟੀ ਕਲਾਸ ਕੀ?
ਹੁਣ ਅਸੀਂ ਅਰੈਸਟ ਕੀਤਾ, ਹੁਣ ਇਹਨੂੰ ਡਿਸਮਿਸ ਕਰਾਂਗੇ, ਜਿਹੜਾ ਪ੍ਰੋਸੀਜਰ ਅਡਾਪਟ ਕਰ
ਬੈਕਗ੍ਰਾਉਂਡ ਕੀ ਸੀ ਇਹਦੀ ਫੈਮਿਲੀ ਦੀ? ਫੈਮਿਲੀ ਮੈਂਬਰ ਫਿਰ ਕਹਿੰਦੇ ਆਪ ਹੀ?
ਡੀਐਸਪੀ ਸਾਹਿਬ ਵਾਸਤੇ ਕਾਫੀ ਬੰਦੇ ਐਬਸੈਂਟੀਜ਼ ਹੁੰਦੇ ਨੇ ਸਾਡੇ ਕੋਲ ਸਾਡੇ ਹਾਂ ਹਾਂ, ਬਟ ਉਹ ਨਹੀਂ ਇਦਾਂ ਤੁਸੀਂ ਪਤਾ ਲੱਗ ਸਕਦਾ ਵੀ ਉਹ they are involve in some criminal activity or not, but ਜਦੋਂ ਇਹ ਪੰਜ ਬੰਦੇ ਫੜੇ ਗਏ, ਫਿਰ ਪਤਾ ਲੱਗ ਗਿਆ।
ਅੱਛਾ, ਇਹਨਾਂ
ਜਿਹੜੇ ਫਾਦਰ ਸਾਹਿਬ
ਇਨ
ਦਾ ਕੋਈ ਗੈਂਗ ਆਫੀਸ਼ੀਅਲੀ ਗੈਂਗ ਵਾਰ ਦੇ ਲਈ ਸਿਰਫ ਹੋਇਆ ਸੀਗਾ ਜਾਂ ਫਿਰ ਇਸ ਤੋਂ ਇਲਾਵਾ ਵੀ ਤੁਸੀਂ ਦੱਸ ਰਹੇ ਹੋ ਦੋ ਹੋਰ ਇਹਨਾਂ ਨੇ ਵਾਰਦਾਤਾਂ ਕਰਨੀਆਂ ਸੀਗੀਆਂ, ਉਸ ਤੋਂ ਇਲਾਵਾ ਕੋਈ ਪ੍ਰਾਇਮਰੀ ਜਾਣਕਾਰੀ ਨਹੀਂ ਦਿੱਤੀ ਹੈ ਕਿ ਕਿ ਹੋਰ ਕਿਤੇ ਕਿਤੇ ਅਹ, ਜਿਹੜਾ ਕਰ ਚੁੱਕੇ ਨੇ ਜਾਂ ਫਿਰ ਕਰਨ ਵਾਲੇ ਸੀਗੇ?
ਸੀ ਉਹ
ਮੈਂ ਸਮਝਿਆ ਨਹੀਂ, ਕਿਦਾਂ ਕੀ ਕਹਿ
ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਦੋ ਜਗ੍ਹਾ ਹੋਰ ਇਹਨਾਂ ਨੇ ਵਾਰਦਾਤਾਂ ਕਰ- ਕਰਨੀਆਂ ਸੀਗੀਆਂ ਵੱਡੀਆਂ, ਤੇ ਉਸ ਤੋਂ ਇਲਾਵਾ
ਜੀ। ਜੀ, ਮੈਂ ਕਹਿ ਰਿਹਾ ਚਾਰ ਟਾਰਗੇਟ ਸੀਗੇ ਜਿਹੜੇ ਇਹਨਾਂ ਨੂੰ ਦਿੱਤੇ ਗਏ ਸੀ।
ਹਮ, ਤੇ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਗੈਂਗ ਵਾਰ ਵੀ,
ਇੱਕ ਇਹ ਤੋਂ ਇਲਾਵਾ ਮੈਂ ਕਹਿ ਰਿਹਾ ਵੀ ਇਹਨਾਂ ਨੇ ਬੈਂਕ ਵੀ ਲੁੱਟਣੀ ਸੀ।
ਬੈਂਕ ਕਿਹੜਾ ਸੀ ਕਿ ਆਪਣੇ ਇਲਾਕੇ ਤੋਂ ਸੀਗਾ ਜਾਂ ਕਿਤੇ ਬਾਹਰ?
ਉਹ ਉਹ ਉਹ- ਉਹ ਸਾਡੇ ਇਲਾਕੇ ਦਾ ਸੀ।
ਗੈਂਗ ਵਾਰ ਵੀ ਇਹਨਾਂ ਨੇ ਕਰਨੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ
ਅੱਛਾ, ਉਹ ਜਲੰਧਰ ਦੇ ਆਪਣੇ ਇਲਾਕੇ 'ਚ ਕਰਦਾ।
ਜੀ।
ਜਿਹੜੇ ਫਾਦਰ ਸਾਹਿਬ ਸੀ ਇਹਨਾਂ ਦੇ, ਉਹ ਨੈਚੁਰਲ ਡੈਥ ਸੀ ਜਾਂ ਕੋਈ
ਨੈਚੁਰਲ ਐਕਸੀਡੈਂਟਲ ਡੈਥ, ਹਾਂਜੀ।
ਅਹ ਜਿਹੜੇ ਹਥਿਆਰ ਬਰਾਮਦ ਕੀਤੇ ਨੇ, ਇਹਨਾਂ ਨੂੰ ਪ੍ਰੋਵਾਈਡ ਬਾਹਰੋਂ ਕਰਵਾਏ ਗਏ ਜਾਂ ਇੱਥੇ ਹੀ ਇਹਨਾਂ ਆਪ ਲੈਣ ਜਾ ਕੇ ਕਿਤੋਂ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਕਰਾਂਗੇ ਇਹਨੂੰ ਇਨਵੈਸਟੀਗੇਟ।
ਤੇ ਜਿਹੜਾ
ਸਾਰੇ ਇੰਡੀਅਨ ਮੇਡ ਨੇ?
ਸੌਰੀ?
ਸਾਰੇ ਇੰਡੀਅਨ ਮੇਡ ਨੇ?
ਹਾਂ, ਇਹ ਤਾਂ ਇੰਡੀਅਨ ਮੇਡ ਵੈਪਨਸ।
Sir, ਇੱਕ ਕੁਐਸਚਨ ਹੈ ਜੀ। Every second day we are hearing of the involvement of people sitting overseas in uh, literally running gang, gangs in Punjab. So people like Goldy Brar and Vikram Brar are already on the uh, must most wanted list, Ravi Balachaur is in jail. How are they continuing to uh, unabashedly operate these gangs like this? And why is no operation being uh, uh, done to tackle that?
Madam, ਜਿੱਦਾਂ
Because it's growing every day.
I am just coming to that only. ਜਿੱਦਾਂ ਜਿੱਦਾਂ ਟੈਕਨੋਲੋਜੀ ਵਧੀ ਜਾਂਦੀ ਹੈਗੀ ਆ, ਉਹਦੇ ਦੋਨੇ ਆਫਟਰ ਇਫੈਕਟਸ ਨੇ, ਚੰਗੇ ਵੀ ਮਾੜੇ ਵੀ। ਹੁਣ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ, ਜਿਹੜਾ ਚੰਗਾ ਬੰਦਾ ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ। ਸੋ ਇਹਦੇ ਲਈ ਹੁਣ ਇਹ ਸਾਰਾ ਜਿਹੜਾ ਐਪਸ ਚੱਲਦੀਆਂ ਹੈਗੀਆਂ, ਸਾਡੇ ਕੋਲ ਵਰਚੁਅਲ ਨੰਬਰ ਚੱਲਦੇ ਹੈਗੇ ਆ, ਉੱਥੋਂ ਇਹ ਆਪਰੇਟ ਕਰਦੇ ਆ ਸਾਰੇ ਜਿਹੜੇ ਬੰਦੇ ਹੈਗੇ ਆ। ਔਰ ਅਸੀਂ ਲਗਾਤਾਰ ਕਈ ਮੋਡਿਊਲ ਪੰਜਾਬ ਪੁਲਿਸ ਲਗਾਤਾਰ ਬਸਟ ਕਰ ਚੁੱਕੀ ਹੈ, ਲਗਾਤਾਰ ਕਰ ਰਹੀ ਹੈਗੀ ਹੈ। ਔਰ ਇਹ ਸਾਹਮਣੇ ਬਿਲਕੁਲ ਆਉਂਦਾ ਹੈਗਾ ਵੀ ਇਹ ਜਿਹੜੇ ਵਰਚੁਅਲੀ ਇਹ ਇੱਕ ਦੂਜੇ ਨਾਲ ਕਨੈਕਟਡ ਰਹਿੰਦੇ ਹੈਗੇ ਆ, ਉਹਦੇ ਕਰਕੇ ਇਹਨਾਂ ਦਾ ਨੈਟਵਰਕ ਚੱਲਦਾ ਰਹਿੰਦਾ। Thank you.